ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Oneindia Punjabi ਦੇ ਨਾਲ ਔਰ ਮੇਰੇ ਨਾਲ ਇਸ ਵਕਤ ਫੋਨ ਲਾਈਨ ਤੇ ਮੌਜੂਦ ਨੇ ਸੀਨੀਅਰ ਪੱਤਰਕਾਰ ਮਾਲਵਿੰਦਰ ਸਿੰਘ ਮਾਲੀ ਸਾਹਿਬ। ਮਾਲੀ ਸਾਹਿਬ, ਸਵਾਗਤ ਵਨ ਇੰਡੀਆ ਤੇ ਬਹੁਤ-ਬਹੁਤ ਤੁਹਾਡਾ ਜੀ।
ਸ਼ੁਕਰੀਆ ਜੀ, ਸ਼ੁਕਰੀਆ, ਧੰਨਵਾਦ।
ਮਾਲੀ ਸਾਹਿਬ, 10-15 ਸਾਲ ਪਹਿਲਾਂ ਨਾ ਰਾਜ ਬਰਾੜ ਹੋਣਾ ਦਾ ਇੱਕ ਗੀਤ ਆਇਆ ਸੀਗਾ, ਡੁਏਟ ਗੀਤ ਸੀਗਾ ਬਈ ਨਿੱਤ ਰੰਗ ਬਦਲਦੇ ਮੇਰੇ ਜੇਠ ਦੀਆਂ ਦਸਤਾਰਾਂ ਦੇ ਨਿੱਤ ਰੰਗ ਬਦਲਦੇ। ਡਾਕਟਰ ਸੁਖਵਿੰਦਰ ਸੁੱਖੀ ਬੰਗੇ ਤੋਂ ਐਮਐਲਏ ਸੀਗੇ, ਮੌਜੂਦਾ ਐਮਐਲਏ ਸੀ ਅਕਾਲੀ ਦਲ ਦੇ। ਉਹਨਾਂ ਨੇ ਪੱਗ ਦਾ ਰੰਗ ਵਟਾ ਲਿਆ। ਉਹਨਾਂ ਨੇ ਨੀਲੀ ਪੱਗ ਦੀ ਥਾਂ ਹੁਣ ਜਿਹੜੀ ਕੇਸਰੀ ਪੱਗ ਚੁਣ ਲਈ ਆ, ਭਾਵ ਕਿ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਆ। ਤੇ ਅਕਾਲੀ ਦਲ ਕੋਲ 3 ਵਿਧਾਇਕ ਸੀਗੇ ਤੇ ਉਹਦੇ ਵਿੱਚੋਂ ਡਾਕਟਰ ਸੁਖਵਿੰਦਰ ਸੁੱਖੀ ਜਿਹੜੇ ਆ ਉਹ ਪਾਰਟੀ ਛੱਡ ਗਏ ਆ। ਇਸ ਪੂਰੇ ਮਾਮਲੇ ਨੂੰ ਕਿਵੇਂ ਵੇਖਦੇ ਹੋ ਜੀ?
ਪਹਿਲੀ ਗੱਲ ਤਾਂ ਇਹ ਹੈ ਜੀ, ਜਿਹੜਾ ਦਲ ਬਦਲੀ ਦਾ ਰੁਝਾਨ ਆ ਇਹ ਬੜੇ ਲੰਮੇ ਸਮੇਂ ਤੋਂ ਆ, ਕੋਈ ਨਵਾਂ ਨਹੀਂ। ਪਰ ਉਦੋਂ ਦਲ ਬਦਲੀਆਂ ਹੁੰਦੀਆਂ ਸੀ, ਜਿਹੜੇ ਲੋਕ ਦਲ ਬਦਲਦੇ ਸੀ ਉਦੋਂ ਪਹਿਲਾਂ ਪਤਾ ਲੱਗ ਜਾਂਦਾ ਸੀ ਵੀ ਪਾਰਟੀ ਦੀ ਲਾਈਨ ਨਾਲ ਉਹ ਵੱਖਰੀ ਗੱਲ ਕਰਦੇ ਨੇ ਜਾਂ ਉਹ ਉਹਨਾਂ ਦੇ ਮਤਭੇਦ ਨੇ, ਉਹਨਾਂ ਦੇ ਕਾਰਜਸ਼ੈਲੀ ਨਾਲ ਮਤਭੇਦ ਨੇ ਜਾਂ ਮੁੱਦਿਆਂ ਤੇ ਮਤਭੇਦ ਨੇ। ਉਹ ਕੋਈ ਓਪਰਾ ਨਹੀਂ ਲੱਗਦਾ ਸੀ ਕਿਸੇ ਨੂੰ, ਅਗਲਾ ਕਹਿੰਦਾ ਠੀਕ ਆ ਯਾਰ। ਹੁਣ ਤਾਂ ਅਚਾਨਕ ਇਹ ਪਤਾ ਲੱਗਦਾ ਕਿ ਸ਼ਾਮ ਨੂੰ ਇੱਕ ਪਾਰਟੀ ਦੇ ਹੱਕ 'ਚ ਬੰਦਾ ਡਟ ਕੇ ਪ੍ਰੈਸ ਬਿਆਨ ਦੇ ਰਿਹਾ, ਬੋਲ ਰਿਹਾ, ਦੂਜੇ ਦਿਨ ਸਵੇਰੇ ਜਾ ਕੇ ਦੂਜੀ ਪਾਰਟੀ ਜੁਆਇਨ ਕਰ ਰਿਹਾ। ਹੁਣ ਇਹ ਜਿਹੜੀਆਂ ਦਲ ਬਦਲੀਆਂ ਨੇ ਇਹ ਕਿਸੇ ਨੀਤੀ, ਸਿਧਾਂਤ ਜਾਂ ਕਦਰਾਂ ਕੀਮਤਾਂ ਦਾ ਪ੍ਰਤੀਕ ਨਹੀਂ। ਇਹ ਨਿੱਜੇ ਪ੍ਰਸਤ ਕਹਿ ਲਓ ਤੁਸੀਂ, ਵਪਾਰ ਪ੍ਰਸਤ ਕਹਿ ਲਓ। ਇਹ ਮੈਨੂੰ ਕੀ ਫਾਇਦਾ ਹੁੰਦਾ, ਮੈਂ ਇਹਦੇ ਵਿੱਚੋਂ ਕੀ ਖੱਟੂੰਗਾ, ਇਹ ਪ੍ਰਧਾਨ ਹੋਣ ਕਰਕੇ ਇਹ ਗੱਲਾਂ ਉੱਪਰੀਆਂ ਲੱਗਦੀਆਂ ਨੇ। ਤੁਹਾਡੇ ਤਾਂ ਪਤਾ ਹੀ ਆ ਜਲੰਧਰ ਜੋ ਹੋਇਆ ਆਪਣੇ ਲੋਕ ਸਭਾ ਵਾਲਿਆਂ ਦਾ ਤੇ ਵਿਧਾਨ ਸਭਾ ਵਾਲਿਆਂ ਦਾ, ਜਿਵੇਂ ਦਲ ਬਦਲੀਆਂ ਨੇ ਇਹਨਾਂ ਨੇ, ਤੇ ਸਭ ਤੋਂ ਵੱਧ ਰੌਲੇ ਇਹ ਪਾਉਂਦੇ ਹੁੰਦੇ ਸੀ ਦਲ ਬਦਲੀਆਂ ਸੀ, ਦੂਜੀਆਂ ਪਾਰਟੀਆਂ ਦਾ ਕੂੜਾ ਕਰਕਟ ਨਹੀਂ ਇਕੱਠਾ ਕਰਨਾ, ਅਸੀਂ ਆਹ ਨਹੀਂ ਕਰਨਾ। ਹੁਣ ਕਿਉਂਕਿ ਹਰ ਥਾਂ ਤੇ ਇਹਨਾਂ ਨੂੰ ਸਮੱਸਿਆ, ਉਮੀਦਵਾਰ ਨਹੀਂ ਲੱਭ ਰਹੇ ਹੋਰਨਾਂ ਪਾਰਟੀਆਂ ਵਾਂਗੂ ਇਹਨਾਂ ਨੂੰ, ਇਸ ਕਰਕੇ ਵੀ ਉਸੇ ਤਰ੍ਹਾਂ ਦਲ ਬਦਲੀ ਨੂੰ ਉਤਸ਼ਾਹਤ ਕੀਤਾ ਹੋਇਆ। ਵੈਸੇ ਤਾਂ ਦਲ ਬਦਲੀ ਦੀ ਇਹਨਾਂ ਨੂੰ ਕੋਈ ਲੋੜ ਨਹੀਂ। 91 ਬੰਦੇ ਪਹਿਲਾਂ, ਮਤਲਬ 91 ਚਲੋ 90 ਲਾ ਲਓ, ਹੁਣ ਆਪਾਂ ਰਹਿ ਗਏ, ਤੇ ਉਸ ਪੱਖੋਂ ਇਹਨਾਂ ਦੀ ਸਰਕਾਰ ਨੂੰ ਇਹਦੇ ਨਾਲ ਮਜ਼ਬੂਤੀ ਮਿਲੇ ਜਾਂ ਕੁਝ ਹੋਰ ਗੱਲ ਮਿਲੇ, ਇਹ ਨਹੀਂ ਹੈ। ਪਰ ਹਾਂ, ਇੱਕ ਹਿਸਾਬ ਨਾਲ ਜਦੋਂ ਲੋਕ ਤੁਹਾਡੀ ਪਾਰਟੀ ਦੇ ਭਵਿੱਖ ਬਾਰੇ ਗੱਲਾਂ ਕਰਦੇ ਨੇ ਵੀ ਆਮ ਆਦਮੀ ਪਾਰਟੀ ਦਾ ਕੋਈ ਭਵਿੱਖ ਨਹੀਂ, ਤਾਂ ਇਹੋ ਜਿਹੇ ਬੰਦੇ ਜਦੋਂ ਜਾਂਦੇ ਨੇ, ਰਲਦੇ ਨੇ, ਉਸ ਵਿਚਾਰ ਨੂੰ, ਉਸ ਪ੍ਰਭਾਵ ਨੂੰ ਤਾਂ ਇੱਕ ਠੱਲ ਪੈਂਦੀ ਹੈ ਵੀ ਯਾਰ ਲੋਕ ਤਾਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਰਹੇ ਨੇ। ਤੇ ਸ਼ਾਮਲ ਪਾਰਟੀਆਂ 'ਚ ਹੋ ਰਿਹਾ ਜਿਹੜੀਆਂ ਸਥਾਈ ਨੇ। ਚਲੋ ਇਹ ਵੱਖਰੀ ਗੱਲ ਆ ਵੀ ਅਕਾਲੀ ਦਲ ਦਾ ਰੌਲਾ ਹੁਣ ਆਪਸੀ ਮਤਭੇਦ ਨੇ ਜਿਹੜੇ ਬਹੁਤ ਵੱਡੇ ਨੇ। ਤੇ ਤੁਸੀਂ ਇਹ ਦੇਖੋ ਵੀ ਹੁਣ ਤੱਕ ਸੁੱਖੀ ਉਹਨੇ ਕਦੇ ਇਹੀ ਜਿਹੀ ਗੱਲ ਨਹੀਂ ਕੀਤੀ ਵੀ ਪਾਰਟੀ ਦੀ ਲਾਈਨ ਨਾਲੋਂ ਵੱਖਰੀ ਕੀਤੀ ਹੋਵੇ।
ਜੀ
ਈਵਨ ਜਿਹੜਾ ਹੁਣ ਇਹਨਾਂ ਦੇ ਵਿੱਚੋਂ ਜਿਨ੍ਹਾਂ ਨੂੰ ਬਾਗੀ ਧੜਾ ਕਹਿੰਦੇ ਨੇ, ਇਹ ਉਹਨਾਂ ਦੇ ਖਿਲਾਫ ਡਟ ਕੇ ਖੜਿਆ ਪਾਰਟੀ ਨਾਲ।
ਸੋ ਇਹ ਇਸ ਕਰਕੇ ਇਹਦੇ ਕੈਰੀਅਰ ਤਾਂ ਇਹਨੇ ਆਪਦਾ ਜਿਹੜਾ ਰਾਜਸੀ ਸਫ਼ਰ ਸੀ ਬਹੁਜਨ ਸਮਾਜ ਪਾਰਟੀ ਤੋਂ ਸ਼ੁਰੂ ਕੀਤਾ ਸੀ, ਪਰ 2017 ਤੇ 22 ਚ ਇਹ ਅਕਾਲੀ ਦਲ ਵੱਲੋਂ ਵਿਧਾਇਕ ਚੁਣਿਆ ਗਿਆ ਸੀ। ਕਾਨੂੰਨ ਦੇ ਅਨੁਸਾਰ ਜਿਹੜਾ ਦਲ ਬਦਲੀ ਵਿਰੋਧੀ ਕਾਨੂੰਨ ਆ, ਉਹਦੇ ਅਨੁਸਾਰ ਇਹਨੂੰ ਅਸਤੀਫਾ ਦੇਣਾ ਪਊ, ਜਾਂ ਉਹਨਾਂ ਨੇ ਸ਼ਿਕਾਇਤ ਕੀਤੀ ਤਾਂ ਇਹਦੀ ਮੈਂਬਰਸ਼ਿਪ ਖਾਰਜ ਵੀ ਹੋ ਸਕਦੀ ਹੈ।
ਹੋ ਸਕਦਾ ਮਾਲੀ ਸਾਹਿਬ ਵੀ ਜਿੱਦਾਂ ਹਜੇ ਜ਼ਿਮਨੀ ਚੋਣਾਂ ਦੀ ਨੋਟੀਫਿਕੇਸ਼ਨ ਹੋਈ ਨਹੀਂ, ਚੋਣਾਂ ਹੋਣ ਵਾਲੀਆਂ, ਤੇ ਇਦਾਂ ਵੀ ਹੋਵੇ ਵੀ ਬੰਗਿਆਂ ਤੋਂ ਵੀ ਚੋਣਾਂ ਹੋ ਜਾਣ ਫਿਰ, ਜੇ ਇਹਨਾਂ ਨੂੰ ਮਤਲਬ ਇਹਨਾਂ ਦੇ ਖਿਲਾਫ ਸ਼ਿਕਾਇਤ ਹੁੰਦੀ ਆ, ਜੇ ਇਹਨਾਂ ਦੀ ਮੈਂਬਰਸ਼ਿਪ ਰੱਦ ਹੁੰਦੀ ਆ ਤੇ।
ਨਹੀਂ, ਇਹਦੇ ਨਾਲ ਦੇਖੋ ਇਹ ਫੈਸਲਾ ਕੀ ਲੈਂਦੇ ਨੇ। ਜੇ ਤਾਂ ਇਹ ਮਤਲਬ ਅੱਜ ਇਹਨੇ ਸਪੀਕਰ ਨੂੰ ਦੇਤਾ ਆਪਦਾ ਅਸਤੀਫਾ, ਸਪੀਕਰ ਨੇ ਨਾਲ ਹੀ ਪ੍ਰਵਾਨ ਕਰ ਲਿਆ, ਫਿਰ ਤਾਂ ਸੰਭਾਵਨਾ ਇਹ ਹੈਗੀ ਆ ਵੀ ਜਦੋਂ 4 ਦਾ ਐਲਾਨ ਹੋਊਗਾ ਉਦੋਂ ਇਹਨਾਂ ਦਾ ਐਲਾਨ ਹੋ ਜੇ। ਜੇ ਮਤਲਬ ਸ਼ਿਕਾਇਤਾਂ ਦੇਤੀਆਂ, ਉਹਨੇ ਸੁਣਵਾਈ ਰੱਖ ਲਈ, ਓਨੇ ਸਮੇਂ 'ਚ 4 ਦਾ ਐਲਾਨ ਹੋ ਗਿਆ, ਫਿਰ ਇਹ ਇਕੱਲੀ ਦਾ 6 ਮਹੀਨੇ ਦੇ ਅੰਦਰ ਅੰਦਰ ਐਲਾਨ ਹੋਊਗਾ। ਮਤਲਬ ਚਾਹੀਦਾ ਇਹ ਆ, ਜਿਹੀ ਜੀ ਪੰਜਾਬ ਦੀ ਹਾਲਤ, ਲੋਕ ਤਾਂ ਪਹਿਲਾਂ ਵੀ ਇਹ ਕਹਿੰਦੇ ਸੀ ਵੀ ਤੁਸੀਂ ਐਮਐਲਏ ਆ ਜਿਹੜੇ, ਉਹਨਾਂ ਨੂੰ ਐਮਪੀ ਦੀਆਂ ਟਿਕਟਾਂ ਕਿਉਂ ਦੇ ਰਹੇ ਹੋ? ਫਿਰ ਇਹ ਨਵੀਆਂ ਜਿਮਨੀ ਚੋਣਾਂ ਸਾਹਮਣੇ ਆਉਣਗੀਆਂ, ਜਿਮਨੀ ਚੋਣਾਂ ਦਾ ਆਪਦੇ ਆਪ 'ਚ ਖਰਚ ਦਾ ਵੀ ਇੱਕ ਸਵਾਲ ਆ, ਦੂਜਾ ਫਿਰ ਸਾਰੀ ਸਰਕਾਰ ਉੱਥੇ ਲੱਗ ਜਾਂਦੀ ਹੈ, ਫਿਰ ਇਹ ਵੀ ਐਲਾਨ ਕਰਨੇ ਪੈ ਜਾਂਦੇ ਨੇ ਵੀ ਹਫ਼ਤੇ 'ਚ 2 ਦਿਨ ਮੈਂ ਜਲੰਧਰ ਬੈਠੂੰਗਾ। ਜਾਣੀ ਇਸ ਹਾਲਤ ਦੇ ਵਿੱਚ ਜਿਮਨੀ ਚੋਣਾਂ ਨੇ ਜਿਹੜੀਆਂ ਪੰਚਾਇਤ ਚੋਣਾਂ ਪੈਂਡਿੰਗ ਪਈਆਂ ਨੇ, ਸ਼੍ਰੋਮਣੀ ਕਮੇਟੀ ਚੋਣਾਂ ਪੈਂਡਿੰਗ ਪਈਆਂ ਨੇ, ਆ ਜਿਮਨੀ ਚੋਣਾਂ ਪੈਂਡਿੰਗ ਪਈਆਂ ਨੇ, ਫਿਰ ਇਹਦਾ ਮਤਲਬ ਤੁਹਾਡਾ ਫੰਡ ਇਕੱਠੇ ਕਰਨੇ, ਚੋਣ ਲੜਨੀ, ਇਦੋਂ ਬਿਨਾਂ ਲੋਕਾਂ ਦੇ ਜਿਹੜੇ ਮਸਲੇ ਹੱਲ ਕਰਨ ਵਾਲਾ ਉਹ ਤਾਂ ਕੋਈ ਧਿਆਨ ਹੀ ਨਹੀਂ।
ਮੈਂ ਉਹੀ ਗੱਲ ਮਾਲੀ ਸਾਹਿਬ ਕਰਨ ਲੱਗਿਆ ਸੀਗਾ ਵੀ ਹੁਣ ਇਹ ਇਸ ਤਿਆਰੀ ਨੂੰ ਸ਼੍ਰੋਮਣੀ ਕਮੇਟੀ ਚੋਣਾਂ ਦੀ ਤਿਆਰੀ ਵੀ ਮੰਨਿਆ ਜਾ ਸਕਦਾ ਵਾ, ਵੀ ਕਿਉਂਕਿ ਅਕਾਲੀ ਦਲ ਨੂੰ ਜਿਹੜਾ ਵਾ ਉਹ ਢਾਹ ਲਾਈ ਜਾਵੇ ਤੇ ਸ਼੍ਰੋਮਣੀ ਕਮੇਟੀ ਚੋਣਾਂ ਦੇ ਵਿੱਚ ਮਜ਼ਬੂਤੀ ਹਾਸਲ ਕੀਤੀ ਜਾਵੇ।
ਨਹੀਂ, ਇਹ ਆਮ ਆਦਮੀ ਪਾਰਟੀ ਮੈਨੂੰ ਲੱਗਦਾ ਨਹੀਂ ਵੀ ਇਹ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ 'ਚ ਹਿੱਸਾ ਲਊ।
ਨਹੀਂ, ਇਹ ਹਿੱਸਾ ਨਹੀਂ ਲੈਣਗੇ, ਕੀ ਪਤਾ ਕਿਸੇ ਦੇ ਆਖੇ, ਦਿੱਲੀ ਵਾਲਿਆਂ ਦੇ ਆਖੇ ਕਿਸੇ ਦਾ ਸਮਰਥਨ ਦੇਣ, ਕਿਸੇ ਨੂੰ ਸਪੋਰਟ ਕਰਨ।
ਨਹੀਂ, ਦੇਖੋ ਕਾਨੂੰਨੀ ਤੌਰ ਤੇ ਕੋਈ ਵੀ ਪਾਰਟੀ ਪਾਰਟੀ ਦੇ ਤੌਰ ਤੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨਹੀਂ ਲੜ ਸਕਦੀ। ਤੁਹਾਡੇ ਯਾਦ ਹੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਬਲਵੰਤ ਸਿੰਘ ਖੇੜਾ ਨੇ ਬੜਾ ਲੰਮਾ ਮੁਕੱਦਮਾ ਲੜਿਆ ਵੀ ਇਹਨਾਂ ਦੇ ਦੋ ਸੰਵਿਧਾਨ ਨੇ ਸ਼੍ਰੋਮਣੀ ਚੋਣ ਲੜਨ ਵੇਲੇ ਹੋਰ ਸੰਵਿਧਾਨ ਆ, ਦੂਜੀਆਂ ਚੋਣਾਂ ਲੜਨ ਵੇਲੇ ਹੋਰ ਸੰਵਿਧਾਨ ਆ।
ਜੀ।
ਇਹ ਫਸ ਗਏ ਸੀ। ਉਹ ਤਾਂ ਚਲੋ ਬਜ਼ੁਰਗ ਹੋਣ ਕਰਕੇ ਬਾਦਲ ਸਾਹਿਬ ਉਹਨੇ ਮਤਲਬ ਜੱਜ ਨੇ ਡਿਸਮਿਸ ਜਿਹਾ ਕਰਤਾ, ਜਾਣੀ ਗੱਲ ਜੀ ਖਤਮ ਕਰਤੀ ਸਾਰੇ ਕਾਸੇ ਦੀ। ਹਾਂ, ਹਰ ਇੱਕ ਪਾਰਟੀ ਦੇ ਵਿੱਚ ਆ ਜਿਹੜਾ ਕੋਈ ਵੋਟਰ ਬਣਨ ਦੀ ਸ਼ਰਤ ਪੂਰੀ ਕਰਦਾ, ਕਿਉਂਕਿ ਹੁਣ ਬਣਨ ਦੀ ਸ਼ਰਤ ਸਹਿਜਧਾਰੀ ਨਹੀਂ ਰਹੀ, ਹੁਣ ਸਾਬਤ ਹੋ ਗਈ ਵੀ ਜਿਹੜਾ ਸਾਬਤ ਸੂਰਤ ਆ, ਚਾਹੇ ਔਰਤ ਆ ਚਾਹੇ ਮਰਦ ਆ, ਉਹੀ ਵੋਟਰ ਬਣ ਸਕਦਾ। ਹਰਸਿਮਰਤ ਕੌਰ ਬਾਦਲ ਸ਼੍ਰੋਮਣੀ ਕਮੇਟੀ ਦੀ ਵੋਟਰ ਨਹੀਂ ਬਣ ਸਕਦੀ, ਜਿਹੜਾ ਨਵਾਂ ਪੈਮਾਨਾ ਜਿਹੜਾ ਆਪਾਂ ਕਹਿ ਦਈਏ ਲੋਕ ਸਭਾ ਦੇ ਵਿੱਚ ਜਿਹੜੀ ਸਿੱਖ ਦੀ ਪਰਿਭਾਸ਼ਾ ਦੀ, ਸਿੱਖ ਵੋਟਰ ਦੀ ਪਰਿਭਾਸ਼ਾ ਦੀ ਸੋਧ ਹੋਈ ਆ ਉਹਦੇ ਅਨੁਸਾਰ।
ਅੱਛਾ ਜੀ।
ਹਾਂ, ਪਰ ਇਹਨਾਂ ਗੱਲਾਂ ਦਾ ਅਸਰ ਤਾਂ ਪੈਂਦੀ ਹੈ ਨਾ ਜੀ, ਕੋਈ ਇੱਕ ਪਾਸੇ ਟੁੱਟਦਾ ਦੂਜੇ ਪਾਸੇ ਜਾਂਦਾ। ਹੁਣ ਐਂ ਤਾਂ ਹੈ ਨਹੀਂ ਵੀ ਆਮ ਆਦਮੀ ਪਾਰਟੀ ਦਾ ਭਵਿੱਖ ਬਹੁਤ ਸ਼ਾਨਦਾਰ ਆ ਤੇ ਅਕਾਲੀਆਂ ਦਾ ਭਵਿੱਖ ਪੰਜਾਬ ਤੋਂ ਖਤਮ ਹੋ ਜਾਣਾ। ਚਲੋ ਇਹ ਵੱਖਰੀ ਗੱਲ, ਉਹਨਾਂ ਦਾ ਰੌਲੇ ਰੱਪਿਆਂ ਦਾ ਨਿਬੇੜਾ ਕਿਵੇਂ ਹੁੰਦਾ, ਕੀ ਉਹ ਲਾਈਨ ਬਦਲਦੇ ਨੇ ਜਾਂ ਨਹੀਂ, ਲੀਡਰਸ਼ਿਪ ਬਦਲਦੇ ਨੇ ਜਾਂ ਨਹੀਂ, ਕਾਰਜਸ਼ੈਲੀ ਸੁਧਾਰਦੇ ਨੇ ਜਾਂ ਨਹੀਂ। ਪਰ ਸੁੱਖੀ ਤਾਂ ਕੱਲ ਤੱਕ ਤੇ ਇਹ ਮੰਨਿਆ ਜਾ ਰਿਹਾ ਸੀ ਵੀ ਪੂਰੀ ਤਰ੍ਹਾਂ ਅਕਾਲੀ ਦਲ ਦੇ ਨਾਲ ਚਟਾਨ ਵਾਂਗੂ ਖੜਾ, ਲੀਡਰਸ਼ਿਪ ਦੇ ਨਾਲ ਖੜਾ ਰਿਹਾ, ਤੇ ਹੁਣ ਇਹਨੇ ਉਹੀ ਗੱਲ ਕੀਤੀ ਆ ਮੁੜ ਕੇ, ਮੈਨੂੰ ਹਲਕੇ ਦਾ ਵਿਕਾਸ ਚਾਹੀਦਾ, ਹਲਕੇ ਦਾ ਵਿਕਾਸ ਚਾਹੀਦਾ। ਨਵਾਂ ਸ਼ਹਿਰ ਆ, ਭਗਤ ਸਿੰਘ ਵਾਲਾ ਜ਼ਿਲ੍ਹਾ, ਤੇ ਮੁੱਖ ਮੰਤਰੀ ਨੇ ਇਹ ਗੱਲ ਜ਼ੋਰ ਨਾਲ ਉਭਾਰੀ ਆ ਵੀ
ਤੇ ਜੇ ਮਾਲੀ ਸਾਹਿਬ ਇਦਾਂ ਹੀ ਕੱਲ ਨੂੰ ਇਆਲੀ ਸਾਹਿਬ ਕਹਿਣ ਲੱਗ ਪੈਣ ਵੀ ਚਲੋ ਗੈਵਿਨ ਮਜੀਠੀਆ ਜਿਹੜੇ ਮਜੀਠੀਆ ਸਾਹਿਬ ਦੇ ਧਰਮ ਪਤਨੀ ਆ ਉਹ ਤੇ ਚਲੋ ਅਕਾਲੀ ਦਲ 'ਚ ਰਹਿਣਗੇ, ਜੇ ਕੱਲ ਨੂੰ ਇਸੇ ਤਰ੍ਹਾਂ ਦਾਖੇ ਤੋਂ ਜਿਹੜੇ ਵਿਧਾਇਕ ਆ ਮਨਪ੍ਰੀਤ ਇਆਲੀ ਉਹ ਵੀ ਕੱਲ ਨੂੰ ਇਹ ਕਹਿਣ ਵੀ ਮੈਨੂੰ ਦਾਖੇ ਦਾ ਵਿਕਾਸ ਚਾਹੀਦਾ, ਮੈਂ ਵੀ ਝਾੜੂ ਦਾ ਪੱਲਾ ਫੜ ਲੈਣਾ ਆਮ ਆਦਮੀ ਪਾਰਟੀ ਦਾ, ਤਾਂ ਫੇਰ ਤੁਹਾਡੀ ਵਾਲੀ ਗੱਲ ਠੀਕ ਹੈ ਵੀ ਹਾਲੇ ਤੱਕ ਤੇ ਕੋਈ ਉੱਗ ਸੁੱਗ ਨਹੀਂ ਆ ਤੇ ਕੱਲ ਪ੍ਰੈਸ ਕਾਨਫਰੰਸ ਵੀ ਹੋ ਸਕਦੀ ਆ, ਮਤਲਬ ਸੰਭਾਵਨਾ ਉਦਾਂ ਹੀ ਗੱਲ ਹੀ ਕਰਨੇ ਆ।
ਨਹੀਂ, ਦੇਖੋ ਦੋ ਗੱਲਾਂ ਨੇ। ਇੱਕ ਤਾਂ ਹੁੰਦਾ ਰਸਮੀ ਤੌਰ ਤੇ ਫੁੱਟ ਉਹ ਮੰਨੀ ਜਾਂਦੀ ਆ ਜਿਹਦੇ ਨਾਲ ਵਿਧਾਇਕੀ ਜਾਂ ਉਹ ਖਾਰਜ ਨਹੀਂ ਹੁੰਦੀ, 2/3 ਬੰਦੇ ਅੱਡ ਹੋਣੇ ਚਾਹੀਦੇ ਆ। ਇਹ ਤਿੰਨ ਉਹ ਅੱਡ ਹੁੰਦੇ, ਉਹਨਾਂ ਤੇ ਐਂਟੀ ਡਿਫੈਕਸ਼ਨ ਲਾ ਸੀ ਜਿਹੜਾ ਉਹ ਲਾਗੂ ਨਹੀਂ ਹੋਣਾ ਸੀ, ਉਹ ਵੱਖਰੀ ਪਾਰਟੀ ਵੀ ਬਣਾ ਲੈਂਦੇ, ਉਹ ਵੀ ਕਰ ਦਿੰਦੇ।
ਜੀ।
ਹੁਣ ਮੈਨੂੰ ਤਾਂ ਇਹ ਲੱਗਦਾ ਸੰਭਾਵਨਾ ਚੋਣ ਲੜਨ ਦੀ ਹੋਏ ਇਹਨਾਂ ਦੀ ਵੀ 4 5 ਹੋ ਜਾਣਗੀਆਂ ਜਾਂ ਕੱਲ ਨੂੰ 6 ਵੀ ਹੋ ਜਾਣ, ਜਿਹਦੇ ਵਿੱਚ ਧਿਆਨ ਆ ਜਿਹੜਾ ਸਾਰਿਆਂ ਦਾ ਵੱਟ ਜਾਂਦਾ ਕੁਦਰਤੀ ਤੌਰ ਤੇ ਸਾਰੀਆਂ ਪਾਰਟੀਆਂ ਦਾ, ਇੱਕ ਥਾਂ ਤੇ ਚੋਣ ਤੇ ਕੇਂਦਰਿਤ ਹੋਣਾ ਸੌਖਾ ਹੁੰਦਾ। ਜਿਵੇਂ ਹੁਣ ਇਹ ਕਿਹਾ ਜਾਂਦਾ ਵੀ ਗਿੱਦੜਬਾਹਾ, ਮਤਲਬ ਅਕਾਲੀ ਦਲ ਆ ਜਿਹੜਾ ਸੁਖਬੀਰ ਦੀ ਅਗਵਾਈ ਵਾਲਾ, ਉਹ ਗਿੱਦੜਬਾਹੇ ਤੇ ਫੋਕਸ ਕਰ ਰਿਹਾ,
ਬਿਲਕੁਲ
ਤਿਆਰੀਆਂ ਕਰ ਰਿਹਾ ਜਾਂ ਮੀਟਿੰਗਾਂ ਸੱਦੀਆਂ ਨੇ ਉਹਨਾਂ ਨੇ। ਪਰ ਦੂਜੀ ਗੱਲ ਤਾਂ ਹੈਗੀ ਓ ਆ ਨਾ ਜੀ ਵੀ ਮਤਲਬ ਤੁਸੀਂ ਪੰਜਾਬ ਦੇ ਲੋਕਾਂ ਦਾ ਜਿਹੜਾ ਆਪਾਂ ਵਿਕਾਸ ਦੀ ਗੱਲ ਕਰਦੇ ਆ ਜੀ, ਭਾਂਡੇ ਤਾਂ ਖੜਕੇ ਪਏ ਨੇ, ਤੁਹਾਡੇ ਕੋਲੇ ਪੈਸੇ ਨਹੀਂ, ਹਰ ਇੱਕ ਮਹੀਨੇ ਕਰਜ਼ਾ ਲੈਣਾ ਪੈਂਦਾ, ਆਮਦਨ ਕਿਤੇ ਵੱਧ ਨਹੀਂ ਰਹੀ, ਖਰਚੇ ਕਿਤੇ ਘੱਟ ਨਹੀਂ ਰਹੇ। ਵਿਕਾਸ ਆ ਜਿਹੜਾ, ਮਤਲਬ ਸਾਡੇ ਸੈਮੀਨਾਰ ਦੇ ਵਿੱਚ ਇੱਕ ਸੱਜਣ ਨੇ ਬਹੁਤ ਸੀਨੀਅਰ, ਉਹਨਾਂ ਨੇ ਉਦਾਹਰਨ ਦਿੱਤੀ ਵੀ 2012 ਤੋਂ ਲੈ ਕੇ ਅੱਜ ਪੰਜਾਬ ਦੇ ਖਜ਼ਾਨੇ 'ਚ ਜਿਹੜਾ ਪੰਜਾਬ ਦੇ ਲੋਕਾਂ ਤੋਂ ਟੈਕਸ ਇਕੱਠਾ ਹੁੰਦਾ, ਇੱਕ ਨਵਾਂ ਪੈਸਾ, ਉਹਨੇ ਬੜੇ ਜ਼ੋਰ ਨਾਲ ਕਿਹਾ, ਇੱਕ ਨਵਾਂ ਪੈਸਾ ਵੀ ਕਿਸੇ ਪਿੰਡ ਦੇ ਵਿਕਾਸ ਲਈ ਨਹੀਂ ਖਰਚਿਆ ਗਿਆ।
ਜੀ
ਸਾਰੀਆਂ ਜਿਹੜੀਆਂ ਕੇਂਦਰੀ ਸਕੀਮਾਂ ਨੇ ਜਾਂ ਕਿਸ ਰੇਸ਼ੋ ਦੇ ਵਿੱਚ ਹੋਣ ਜਾਂ ਆਬਾਦੀ ਦੇ ਹਿਸਾਬ ਨਾਲ ਹੋਣ, ਜਾਂ ਮਨਰੇਗਾ ਜਿੱਥੇ ਲਾਗੂ ਹੁੰਦਾ ਉਹਦਾ 40% ਆ ਜਿਹੜਾ ਉਹ ਦੂਜੇ ਮਟੀਰੀਅਲ 'ਚ ਖਰਚਿਆ ਜਾਂਦਾ, ਲਾਕਨ ਟਾਈਲਾਂ ਉਹ 'ਚੋਂ ਲੱਗ ਰਹੀਆਂ ਨੇ। ਸੋ ਇਸ ਕਰਕੇ ਵਿਕਾਸ ਵਿਕੂਸ ਵਾਲੀ ਗੱਲ ਤਾਂ ਭੁੱਲੇ ਜਾਣ। ਕਹਿੰਦੇ ਹੁਣ ਉਹਨੇ ਵੀ ਕਿਹਾ, ਸੁੱਖੀ ਨੇ ਵੀ ਕਿਹਾ ਵੀ ਮੈਂ ਨਾਲ ਗੱਲ ਕੀਤੀ ਮੈਡੀਕਲ ਕਾਲਜ ਦੀ, ਇਹਨਾਂ ਕਿ ਨਵਾਂ ਸ਼ਹਿਰ ਮੈਡੀਕਲ ਕਾਲਜ ਬਣੂ, ਤੇ ਜਿਹੜੇ ਪੰਜਾਬ ਖੋਲ੍ਹਣੇ ਸੀ ਉਹਨਾਂ ਦਾ ਕੀ ਬਣਿਆ?
ਕਾਲਜ ਜੀ।
ਮਤਲਬ ਸੰਗਰੂਰ ਦਾ ਕੀ ਬਣਿਆ ਤੁਸੀਂ ਸੋਚ ਲਓ, ਜਿਹੜੇ ਮਾਨ ਦੇ ਆਪਦੇ ਜ਼ਿਲ੍ਹੇ 'ਚ ਤੁਸੀਂ ਹਰ ਇੱਕ ਥਾਂ ਤੇ ਐਲਾਨ ਕਰੀ ਜਾਂਦੇ ਹੋ, ਚੱਲ ਤਾਂ ਸਭ ਤੋਂ ਮੁਹੱਲਾ ਕਲੀਨਿਕ ਨਹੀਂ ਰਹੇ। ਜਿਹੜੇ ਕਲੀਨਿਕ ਦੀ ਜਾਂਚ ਹੁੰਦੀ ਆ ਉੱਥੇ ਗੜਬੜ ਨਿਕਲ ਆਉਂਦੀ ਆ, ਕਿਉਂਕਿ ਠੇਕੇਦਾਰੀ ਸਿਸਟਮ ਕਰਤਾ, 50 ਰੁਪਏ ਇੱਕ ਮਰੀਜ਼, ਤੇ ਉਹ ਫਿਰ ਉਹਨਾਂ ਨੇ ਆਪਣੀਆਂ ਤਨਖਾਹਾਂ ਪੂਰੀਆਂ ਕਰਨ ਖਾਤਰ ਜਾਂ ਵੱਧ ਪੈਸੇ ਬਣਾਉਣ ਖਾਤਰ ਉਹ ਰਜਿਸਟਰ ਹਨੂਮਾਨ ਦੀ ਪੂਛ ਵਾਂਗੂ ਵਧੀ ਜਾਂਦਾ ਜੀ, ਅੱਜ 250 ਬੰਦਾ ਆਇਆ, ਅੱਜ 200 ਬੰਦਾ ਆਇਆ। ਮਤਲਬ ਹਾਲ ਤਾਂ ਇਹ ਬਣਿਆ ਪਿਆ ਵੀ ਰਾਮ ਨਾਮ ਕੀ ਲੂਟ ਹੈ, ਲੂਟ ਸਕੇ ਤਾਂ ਲੂਟ। ਤੋਂ ਵਿਕਾਸ ਦੀਆਂ ਗੱਲਾਂ ਨੇ, ਸਮੁੱਚੇ ਤੌਰ ਤੇ ਪੰਜਾਬ ਦੇ ਵਿਕਾਸ ਦੀਆਂ ਗੱਲਾਂ ਨੇ, ਕਿਸੇ ਇੱਕ ਹਲਕੇ ਦਾ ਇਸ ਤਰ੍ਹਾਂ ਵਿਕਾਸ ਨਹੀਂ ਹੋ ਸਕਦਾ। ਹਾਂ ਠੀਕ ਆ, ਜਿਵੇਂ ਲੰਬੀ ਹਲਕਾ ਸੀ ਉਧਰ ਨੂੰ ਕਰ ਲੈਂਦੇ ਬਾਦਲ ਸਾਹਿਬ ਜਦੋਂ ਮੁੱਖ ਮੰਤਰੀ ਹੁੰਦੇ ਸੀ, ਇਸ ਤਰ੍ਹਾਂ ਦਾ ਹੋ ਜਾਂਦਾ। ਪਰ ਫਿਰ ਜੇ ਤੁਸੀਂ ਜਿੰਨਾ ਵੀ ਪੈਸਾ 117 ਹਲਕਿਆਂ ਲਈ ਆ, ਜੇ ਕੁਝ ਚੋਣ ਦੇ ਹਲਕੇ ਤੋਂ ਤੁਸੀਂ ਖਰਚੋਗੇ ਫਿਰ ਦੂਜਿਆਂ ਨਾਲ ਆ ਜਿਹੜਾ ਉਹ ਵਿਤਕਰਾ ਹੋ ਜੂ, ਉਹ ਤੁਹਾਡਾ ਸਾਹਮਣੇ ਆ ਜੂ।
ਮਾਲੀ ਸਾਹਿਬ, ਇੱਕ ਸਵਾਲ, ਆਖਰੀ ਸਵਾਲ ਆ। ਕੱਲ 15 ਅਗਸਤ ਆ ਤੇ ਕੱਲ ਤੱਕ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਇਹ ਖਤਮ ਹੋ ਜਾਣਾ ਸੀਗਾ, ਪੰਜਾਬ ਦੀ ਜਿਹੜੀ ਨੌਜਵਾਨੀ ਆ ਪੈਰਾਂ ਸਿਰ ਹੋ ਜਾਣੀ ਸੀ, ਨਸ਼ਾ ਕਿਤੋਂ ਲੱਭਿਆ ਨਹੀਂ ਸੀ ਲੱਭਣਾ, ਤਸਕਰ ਜੇਲ੍ਹਾਂ ਦੇ ਵਿੱਚ ਹੋਣੇ ਸੀਗੇ। ਤੇ ਤੁਹਾਨੂੰ ਲੱਗਦਾ ਵੀ ਉਸ ਵੱਡੇ ਸਵਾਲ ਨੂੰ ਦੱਬਣ ਵਾਸਤੇ ਅੱਜ ਇਹ ਪ੍ਰੈਸ ਕਾਨਫਰੰਸ ਕਰਕੇ ਇੱਕ ਨਵਾਂ ਸਵਾਲ ਮੀਡੀਆ ਨੂੰ ਦੇ ਦਿੱਤਾ ਗਿਆ ਵੀ ਡਾਕਟਰ ਸੁੱਖੀ ਅਸੀਂ ਸ਼ਾਮਲ ਕਰਾ ਲਏ ਆਪ ਦੇ ਵਿੱਚ?
ਨਹੀਂ, ਇਸ ਤਰ੍ਹਾਂ ਨਹੀਂ। ਦੇਖੋ ਸੁਭਾਅ ਤਾਂ ਇਹਨਾਂ ਦਾ ਹੈਗਾ ਇਹ, ਜਿਵੇਂ ਚਿੜੀ ਆ ਨਾ ਇੱਕ ਬਨੇਰੇ ਤੇ ਬਿੱਠ ਕਰਕੇ ਫੁਰਰ ਹੋ ਕੇ ਦੂਜੇ ਥਾਂ ਤੇ ਚਲੀ ਜਾਂਦੀ ਆ, ਕਰ ਤਾਂ ਇਹੀ ਰਹੇ। ਤੁਸੀਂ ਦੇਖ ਲਓ ਥਰਮਲ ਪਲਾਟਾਂ ਨਾਲ ਜਿਹੜੀ ਨਿੱਜੀ ਨੇ ਮਹਿੰਗੀ ਬਿਜਲੀ ਖਰੀਦਣ ਦੇ ਸੌਦਿਆਂ ਤੇ ਮੁੜ ਕੇ ਸੋਚਣਾ ਸੀ, ਕਿੱਧਰ ਗਈਆਂ ਉਹ ਗੱਲਾਂ? ਪੁਰਾਣੀ ਪੈਨਸ਼ਨ ਕਰਨੀ ਸੀ, ਕਰੋੜਾਂ ਦੇ ਇਸ਼ਤਿਹਾਰ ਵੀ ਦੇਤੇ, ਕਿੱਧਰ ਗਈਆਂ ਉਹ ਗੱਲਾਂ? ਕਿੱਧਰ ਹੁਣ ਇਹ ਕਹਿ ਰਹੇ ਨੇ, ਪਹਿਲਾਂ ਕਹਿੰਦੇ ਵੀ ਸਕੂਲ ਆਫ ਐਮੀਨੈਂਸ, ਹਰ ਇੱਕ ਜਿਹੜਾ ਨਾਂ ਰੱਖ ਲੈਂਦਾ ਸਕੂਲ ਦਾ। ਅੱਜ ਵੀ ਬੋਲਿਆ ਉਹ ਵੀ ਸਿੰਗਾਪੁਰ ਭੇਜੇ ਸੀ ਟੀਚਰ ਪਹਿਲੀ ਵਾਰ ਇੰਨੇ, ਮਤਲਬ ਛੱਡੀ ਜਾਓ ਗੱਪ, ਕਿਉਂਕਿ ਮੀਡੀਆ ਖੋਜੀ ਪੱਤਰਕਾਰੀ ਹੈ ਨਹੀਂ। ਸੋ ਇਸ ਤਰ੍ਹਾਂ ਇਹ ਆ 15 ਅਗਸਤ ਨੂੰ ਆ, ਫਿਰ ਬੀਬੀਆਂ ਨੂੰ 1000 ਰੁਪਇਆ ਮਹੀਨਾ ਦੇਣਾ ਸੀ, ਉਹ 100 ਰੁਪਇਆ ਵਧਾਤਾ, ਕਹਿੰਦਾ 1100 ਦੇਵਾਂਗੇ। ਜਾਣੀ 300 ਯੂਨਿਟ ਫ੍ਰੀ ਦੇਣ ਦੀ ਥਾਂ ਤੁਸੀਂ ਇੱਕ ਵੀ ਕੰਮ ਵਾਅਦਾ ਦੱਸੋ ਇਹਨਾਂ ਨੇ ਪੂਰਾ ਕੀਤਾ ਹੋਵੇ। ਹੁਣ ਦੇਖ ਲਓ ਜੀ, ਮੀਟਿੰਗਾਂ ਪਿੰਡਾਂ 'ਚ ਹੋਇਆ ਕਰਨਗੀਆਂ, ਸਰਕਾਰ ਪਿੰਡਾਂ 'ਚ ਚੱਲੂ, ਮੰਤਰੀ ਮੰਡਲ ਦੀਆਂ ਮੀਟਿੰਗਾਂ ਸ਼ਹਿਰਾਂ 'ਚ ਹੋਇਆ ਕਰਨਗੀਆਂ, ਮੈਂ 2 ਦਿਨ ਜਲੰਧਰ ਰਿਹਾ ਕਰੂੰ ਜੀ। ਮਤਲਬ ਤੁਸੀਂ ਗੱਲ ਤਾਂ ਦੇਖੋ ਵੀ ਕੀ ਬਣ ਰਹੀ ਆ। ਨਸ਼ਿਆਂ ਦਾ ਮਾਮਲਾ ਬਹੁਤ ਵੱਡਾ ਸੀ, ਗੁਰੂ ਬੇਅਦਬੀ ਦਾ ਵੱਡਾ ਸੀ, ਦੋਹਾਂ ਬਾਰੇ ਇਹਨਾਂ ਨੇ ਉਦੋਂ ਕੰਵਰ ਵਿਜੇ ਪ੍ਰਤਾਪ ਨੂੰ ਜਦੋਂ ਰਲਾਇਆ ਵਿੱਚ, ਉਹਦੇ ਪੰਜਾਬ 'ਚ ਬੋਰਡ ਲਾਇਆ ਵੀ ਇਹ ਤਾਂ ਹੋਈ ਪਈ ਆ ਜਾਂਚ, ਇਹਦਾ 24 ਕੰਮ ਆ ਫਲਾਨਾ ਕੰਮ ਹੁਣ ਤੱਕ ਆ, ਨਸ਼ੇ ਖਤਮ ਹੁਣ ਤੱਕ ਹੋ ਜਾਣਗੇ। ਹੁਣ ਨਵੀਂ ਗੱਲ ਤਾਂ ਸ਼ੁਰੂ ਕੀਤੀ ਆ, ਇੱਕ ਬੰਦਾ ਜਿਹਤੇ ਕਈ ਕੇਸ ਸੀ ਉਹਦੀ ਗ੍ਰਿਫਤਾਰੀ ਕਿਹੇ ਜਿਹੇ ਕਾਨੂੰਨ 'ਚ ਪਾਈ ਆ ਵੀ ਉਹਨੂੰ ਡਿਬਰੂਗੜ੍ਹ ਜੇਲ੍ਹ ਭੇਜਿਆ।
ਹਾਂ, ਕੱਲ
ਕੋਈ ਬਲਵਿੰਦਰ ਸਿੰਘ ਆ ਸ਼ਾਇਦ ਹਵੇਲੀਆਂ ਵਾਲਾ, ਇਹ ਹੈਗਾ ਉਹਦਾ ਨਾਮ,
ਬਿੱਲਾ, ਬਲਵਿੰਦਰ ਸਿੰਘ ਬਿੱਲਾ।
ਹਾਂ, ਜਾਣੀ ਤੁਸੀਂ ਹੁਣ NSA ਵਰਗੇ ਕਾਨੂੰਨ ਆ ਜਿਹੜੀ ਉਹਦੇ ਪਿੱਛੇ ਸਪਿਰਿਟ ਆ, ਉਹ ਤੁਸੀਂ ਇਹਨਾਂ ਤੇ ਵੀ ਲਾਗੂ ਕਰਨ ਲੱਗ ਗਏ, ਡਿਬਰੂਗੜ੍ਹ ਭੇਜਣ ਲੱਗ ਗਏ, ਫਿਰ ਉਸੇ ਤਰ੍ਹਾਂ ਬੋਰਡ ਬਣੂਗਾ, ਫਿਰ ਉਹ ਬੋਰਡ ਦੇਖੂ ਵੀ ਇਹਨੂੰ ਵਧਾਇਆ ਜਾਵੇ ਜਾਂ ਨਾ ਵਧਾਇਆ ਜਾਵੇ। ਸੋ ਇਹ ਇਸ ਕਰਕੇ ਹੁਣ ਡਿਬਰੂਗੜ੍ਹ ਭੇਜ ਕੇ, ਜੇ ਹੁਣ ਬਾਹਰਲੇ ਮੁਲਕਾਂ ਚੋਂ ਬੈਠੇ ਇੱਥੇ ਕ੍ਰਾਈਮ ਕਰੀ ਜਾਂਦੇ ਨੇ, ਡਿਬਰੂਗੜ੍ਹ ਜੇਲ੍ਹ ਦਾ ਜਿਹੜਾ ਡਿਪਟੀ ਸੁਪਰਡੈਂਟ ਆ ਯੁਆਪਾ ਹੇਠਾਂ ਬੰਦ ਕੀਤਾ ਹੋਇਆ ਵੀ ਜਿੰਨੀ ਆਡੀਓ ਵੀਡੀਓ ਅੰਮ੍ਰਿਤਪਾਲ ਹੋਰਾਂ ਦੀਆਂ ਬਾਹਰ ਆਈਆਂ, ਜਿਵੇਂ ਸੁਨੇਹੇ ਬਾਹਰ ਆਏ ਸਾਰੇ ਕਾਸੇ ਦੇ, ਸੋ ਇਸ ਕਰਕੇ ਡਿਬਰੂਗੜ੍ਹ ਭੇਜ ਕੇ ਕੀ ਮਸਲਾ ਹੱਲ ਹੋ ਜੂ? ਲਾਰੈਂਸ ਜਿਹੜਾ ਜੇ ਉਹਦੀ ਜੇਲ੍ਹ 'ਚ, ਜੇਲ੍ਹ ਦੀ ਗੱਲ ਛੱਡੋ, ਪੁਲਿਸ ਹਿਰਾਸਤ ਦੇ ਵਿੱਚ ਜਿਹੜੀ ਐਂਟੀ ਗੈਂਗਸਟਰ ਟਾਸਕ ਫੋਰਸ ਆ, ਉਹਦੀ ਹਿਰਾਸਤ ਦੇ ਵਿੱਚ CIA staff Kharar ਹੁੰਦੇ ਹੋ ਸਕਦੀ ਹੈ ਇੰਟਰਵਿਊ। ਇਹ ਕੋਈ ਤਰੀਕੇ ਲੋਕਾਂ ਦਾ ਧਿਆਨ ਭਟਕਾਉਣ ਲਈ। ਸੋ ਨਸ਼ਾ ਜਿਹੜਾ ਅਸਲ ਸੱਚੀ ਗੱਲ ਇਹ ਹੈ ਜੀ, ਇਹਨਾਂ ਨੇ ਲੋਕਾਂ ਦਾ ਜਜ਼ਬਾਤੀ ਸ਼ੋਸ਼ਣ ਬਹੁਤ ਕੀਤਾ। ਇਹਨਾਂ ਨੂੰ ਪਤਾ ਦੇ ਜਜ਼ਬਾਤ ਕਿਹੜੀਆਂ ਕਿਹੜੀਆਂ ਗੱਲਾਂ ਕਰਕੇ ਭੜਕ ਸਕਦੇ ਨੇ, ਉਹਨਾਂ ਨੂੰ ਫਿਰ ਚੁਟਕਲੇਬਾਜ਼ੀ ਨਾਲ ਇਹਨੇ ਬਹੁਤ ਤਰੀਕੇ ਨਾਲ ਲੋਕਾਂ ਦੇ ਜਜ਼ਬਾਤਾਂ ਨੂੰ ਲੁੱਟਿਆ, ਚਾਹੇ ਉਹ ਨਸ਼ੇ ਦਾ ਮੁੱਦਾ। ਅੱਜ ਤੁਸੀਂ ਦੇਖ ਲਓ, ਪਹਿਲਾਂ ਤਾਂ ਇਹ ਕਹਿੰਦੇ ਸੀ ਬਾਹਰਲੇ ਨੌਕਰੀਆਂ ਲਈ ਜਾਂਦੇ ਨੇ, ਜਦੋਂ ਵਿਧਾਨ ਸਭਾ ਤੋਂ ਪੁੱਛਿਆ ਕਹਿੰਦੇ ਜੀ ਰੁਕੇ ਕਿਵੇਂ, ਮੀਤ ਹੇਅਰ ਕਹਿੰਦਾ ਕੋਈ ਕਾਨੂੰਨ ਹੀ ਨਹੀਂ ਹੈਗਾ, ਤੇ ਦੂਜੇ ਸੂਬਿਆਂ 'ਚ ਉਹ ਕਾਨੂੰਨ ਕਿੱਥੋਂ ਆ ਗਿਆ? ਹੁਣ ਜਿਨ੍ਹਾਂ ਨੂੰ ਨੌਕਰੀਆਂ, ਮੁੱਖ ਮੰਤਰੀ ਡਾਕੀਆ ਬਣ ਗਿਆ ਸਭ 'ਚ, ਪੱਤਰ ਨਾ ਆਪ ਬੁਲਾ ਕੇ ਦਿੰਦਾ, ਫਿਰ ਆਪ ਦੇ ਕੋਲੋਂ ਦੌੜੀ ਜਾਂਦਾ ਟੋਟ ਕੇ। ਉਹ ਮੁੰਡਿਆਂ ਨੇ ਕਿਹਾ ਸੀ ਜੀ ਅਸੀਂ ਤਾਂ ਆਈਲੈਟਸ ਕਰਨੀ ਸੀ, ਅਸੀਂ ਤਾਂ ਬਾਹਰ ਜਾਣਾ ਸੀ, ਹੁਣ ਅਸੀਂ ਆਪਦਾ ਇਰਾਦਾ ਤਿਆਗਤਾ। 200 ਬੰਦਿਆਂ ਦੇ ਇਰਾਦਾ ਤਿਆਗਣ ਨਾਲ ਹੁਣ ਕਹਿੰਦਾ ਰਿਵਰਸ ਮਾਈਗ੍ਰੇਸ਼ਨ ਹੋ ਗਈ, ਹੁਣ ਤਾਂ ਬਾਹਰੋਂ ਇੱਧਰ ਆਉਣ ਲੱਗ ਗਏ। ਇਹ ਗੱਲ ਕੇ ਬਾਹਰਲੇ ਮੁਲਕਾਂ 'ਚ ਸਖਤੀ ਆ, ਉਹਦਾ ਕੋਈ ਨਾ ਕੋਈ ਅਸਰ ਆ, ਬਾਹਰ ਘੱਟ ਜਾਣ ਲੱਗੇ ਨੇ। ਆਪਣੀ ਹਰ ਇੱਕ ਗੱਲ ਨੂੰ ਜਿਵੇਂ ਫੁੱਲਾਂ ਦਾ ਗੁਲਦਸਤਾ ਬਣਾ ਕੇ ਹਵਾ ਦੇ ਵਿੱਚ ਛੱਡਦਾ, ਉਹ ਇਹਦੇ ਸ਼ੋਸ਼ਣ ਜਾ ਰਹੇ ਨੇ ਜੀ। ਤੁਹਾਡੇ ਸਾਹਮਣੇ ਨਸ਼ੇ ਵਾਲੀ ਗੱਲ, ਨਸ਼ੇ ਵਾਲਾ ਕਿਉਂ ਜਿਹੜਾ ਕਹਿੰਦਾ ਮੈਨੂੰ ਪਤਾ, ਅਸਲ 'ਚ ਇਹਨਾਂ ਨੂੰ ਪਤਾ ਪੁਤਾ ਕੱਖ ਨਹੀਂ। ਇਹ ਟੱਲੇਬਾਜ਼ ਸਿਆਸਤ, ਚੁਟਕਲੇਬਾਜ਼ ਸਿਆਸਤ। ਅੱਜ ਵੀ ਡਾਕਟਰ ਇੰਨੇ ਨੇ ਸਾਡੇ ਨਾਲ, ਉਹ ਸੱਚ ਘਰੇ ਵੀ ਡਾਕਟਰ ਆ। ਉਹਨਾਂ ਦਾ ਦੇਖੋ ਕਿਹੜੇ ਪੱਧਰ ਦੀਆਂ ਕਰਦੇ ਹੋ ਤੁਸੀਂ, ਕੀ ਗੱਲਾਂ ਕਰਦੇ ਹੋ ਜੀ।
ਮਾਲੀ ਸਾਹਿਬ, ਹੁਣ ਅਕਾਲੀ ਦਲ ਨੂੰ ਕਿੱਥੇ ਦੇਖਦੇ ਹੋ ਵੀ ਅਕਾਲੀ ਦਲ ਵਾਸਤੇ ਕਿੱਦਾਂ ਦੀ ਸਥਿਤੀ ਬਣ ਗਈ ਆ ਵੀ 3 MLA ਸੀ, 2 ਰਹਿ ਗਏ, ਤੇ ਕਿੱਦਾਂ ਦੇਖਦੇ ਹੋ ਇਹ ਸਾਰੇ?
ਸਥਿਤੀ 3 ਨਾਲ ਕਿਹੜਾ ਵੱਡੀ ਸੀ, ਅਯਾਲੀ ਸੀ ਜਿਹੜਾ ਉਹ ਪਹਿਲਾਂ ਹੀ ਇਹਨਾਂ ਦੀ ਗੱਲ ਨਹੀਂ ਮੰਨਦਾ ਸੀ, ਉਹ ਪਹਿਲਾਂ ਹੀ ਵੱਖਰਾ ਰਿਹਾ ਸੀ। ਚਲੋ ਮਜੀਠੀਆ ਸਾਹਿਬ ਦੇ ਘਰ ਵਾਲੀ ਆ ਬੀਬਾ ਜੀ, ਉਹ ਕਹਿੰਦੇ ਨਹੀਂ ਹੈ ਉਹ ਵਿਚਾਰੀ ਸਿਆਸਤ ਦੇ ਵਿੱਚ, ਉਹ ਤਾਂ ਇੱਕ ਸਿਚੁਏਸ਼ਨ ਦੇ ਵਿੱਚ ਉਦੋਂ ਸਿੱਧੂ ਨੂੰ ਹਰਾਉਣ ਦਾ ਏਜੰਡਾ ਸੀ ਜਿਹੜਾ ਨਵਜੋਤ ਨੂੰ, ਉਹ ਜ਼ਿਆਦਾ ਮਹਾਰਤ ਸੀ ਸਾਰਿਆਂ ਦੇ ਲਈ, ਉਹਨਾਂ ਨੇ ਉਹ ਕਰ ਲਿਆ। ਸੋ ਅਕਾਲੀ ਦਲ ਤਾਂ ਨਾਮ ਮਾਤਰ ਆ, ਤੁਸੀਂ ਮੰਨ ਲਓ ਵੀ ਚਾਹੇ ਦੋ ਰਹਿ ਗਏ ਤੇ ਉਹ ਕਹਿੰਦੇ ਸੱਪ ਲੰਮਾ ਗੋਹ ਚੌੜੀ, ਗੱਲ ਤਾਂ ਉੱਥੇ ਹੀ ਆ, ਕੋਈ ਬੜਾ ਫਰਕ ਨਹੀਂ ਪੈਂਦਾ
ਜੀ। ਮਾਲੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ Oneindia Punjabi ਲਈ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।
Subscribe to One India channel and never miss an update.